ਹੋਇ ਜਲ ਖੁਸ਼ੀ ਹੋ ਰਹੀ ਹੈ ਮੇਰੀ ਮਿਹਨਤ ਮੇਰੇ ਟੀਚਰਸ ਦੀ ਮੇਰੇ ਪੇਰੈਂਟਸ ਦੀ ਮਿਹਨਤ ਰੰਗ ਲੈ ਕੇ ਆਈ ਹੈ ਮੈਨੂੰ ਬਹੁਤ ਮੈਂ ਇਹ ਗੱਲ ਦੋਨੀਆਂ ਪ੍ਰਾਪਤ ਹਾਸਲ ਕੀਤਾ ਪੂਰੇ ਪੰਜਾਬ ਤੋਂ ਕਿਵੇਂ ਲੱਗ ਰਿਹਾ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੇਰੀ ਮਿਹਨਤ ਮੇਰੇ ਟੀਚਰਸ ਦੀ ਮੇਰੇ ਪੇਰੈਂਟਸ ਦੀ ਮਿਹਨਤ ਰੰਗ ਲੈ ਕੇ ਆਈ ਹੈ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਇੰਨੀ ਕਿ ਮਿਹਨਤ ਲੱਗਦੀ ਹੈ ਤੇ ਕਿ ਸੁਪਨੇ ਦੇਖੇ ਅਗੇ ਤੇ ਮਿਹਨਤ ਜਿਹੜਾ ਸਕੂਲ ਦੇ ਵਿੱਚ ਡੇਲੀ ਕੰਮ ਮਿਲਦਾ ਸੀ ਉਹਨੂੰ ਡੇਲੀ ਕਰਨਾ ਤੇ ਆਪਣਾ ਵੀ ਅਲੱਗ ਵੀ ਕੋਸ਼ਿਸ਼ ਕਰਨੀ ਇੱਕ ਦੋ ਵਾਰ ਦੇ ਲਈ ਦੇਣੇ ਤੇ ਮਤਲਬ ਇਨੀ ਮਿਹਨਤ ਨਹੀਂ ਕਰਦੇ ਸੀ ਸਪੋਰਟ ਕੀਨੇ ਕੀਤਾ ਸਭ ਤੋਂ ਵੱਧ ਇਸ ਵਕਲ ਦੇ ਵਿੱਚ ਸਾਰੇ ਟੀਚਰਸ ਦਾ ਪ੍ਰਿੰਸੀਪਲ ਦਾ ਪੇਰੈਂਟਸ ਦਾ ਸਬਦਾ ਫੁੱਲਦਾ ਹੂ ਅੱਛਾ ਕੀ ਸੁਪਾ ਦੇਖਿਆ ਕਿ ਸਰ ਮੈਂ ਆਈਏਸ ਆਫੀਸਰ ਬਣ ਕੇ ਇਸ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ ਅਸ ਇਸ ਬਾਰੇ ਕਿਹਦਾ ਜਿਆਦਾ ਸੇਰਾ ਮੰਗਦੇ ਹੋ ਮੀ ਇਸ ਜਤਨੂ ਜਿਹੜੀ 3rd ਪੋਜੀਸ਼ਨ ਆਈ ਹੈ ਉਹ ਕਿਸ ਨੂੰ ਸੇਰਾ ਦੇਣ ਮੰਨ ਲੋਗੇ ਸਰ ਇਹ ਚੁਣਨਾ ਬਹੁਤ ਔਖਾ ਮੈਂ ਪੇਰੈਂਟਸ ਤੋਂ ਟੀਚਰਸ ਨੂੰ ਪ੍ਰਿੰਸੀਪਲ ਜਨ ਨੂੰ ਸਭ ਨੂੰ ਸੇਰਾ ਦੇਣਾ ਚਾਹੁੰਦੀ ਹਾਂ ਹੋਰ ਵੀ ਬੱਚੇ ਨੇ ਜਿਹੜੇ ਸਟਰਗਲ ਤਾਂ ਕਰਦੇ ਆ ਪਰ ਜਿਵੇਂ ਤੁਸੀਂ ਕਹਿ ਵੀ ਮੈਨੂੰ ਉਮੀਦ ਨਹੀਂ ਸੀ ਪਹਿਲਾਂ ਪਰ ਜਦੋਂ ਨੰਬਰ ਆਏ ਤਾਂ ਪਤਾ ਲੱਗਦਾ ਹੈ ਹੋਰ ਵੀ ਬੱਚੇ ਬਹੁਤ ਹੋਪ ਲਗਾ ਕੇ ਪੜ੍ਹਦੇ ਨੇ ਪਰ ਬਾਅਦ ਵਿੱਚ ਕਿਤੇ ਨਾ ਕਿਤੇ ਨਰਾਸ਼ ਹੋ ਜਾਂਦੇ ਥੋੜੀ ਬਹੁਤ ਇੱਕ ਅੱਧਾ ਨੰਬਰ ਤੇ ਪੁਜੀਸ਼ਨ ਬਹਿ ਜਾਂਦੇ ਉਹਨਾਂ ਲਈ ਕੀ ਗੱਲਾਂ ਚਾਹੁੰਦੇ ਹਾਂ ਅਗਲੀ ਸਰ ਮੈਂ ਕਹਿਣਾ ਚਾਹੂੰਗੀ ਵੀ ਉਹ ਮਿਹਨਤ ਕਰਦੇ ਰਹੇ ਮੈਨੂੰ ਪਤਾ ਉਹ ਕਿੰਨਾ ਦੁੱਖ ਹੁੰਦਾ ਜਦੋਂ 10th ਦੇ ਵਿੱਚ ਮੇਰਾ 9th ਟੈਂਕ ਆਇਆ ਸੀ ਮੇਰੀ ਐਕਸਪੈਕਟਿਡ ਨੰਬਰ ਨਹੀਂ ਆਈ ਸੀ ਤਾਂ ਮੈਨੂੰ ਉਦੋਂ ਕਿੰਨਾ ਦੁੱਖ ਹੋਇਆ ਸੀ ਮੈਂ ਉਹਨਾਂ ਦਾ ਦੁੱਖ ਸਮਝ ਸਕਦੀ ਹਾਂ ਬਟ 12th ਦਾ ਰਿਜ਼ ਸਾਲਾਂ ਦੇ ਵਿੱਚ ਬਣਾਉਣਗੇ ਜੋ ਉਹ ਕਰਨਗੇ ਇਟ ਵਾਸ ਦਾ ਰਿਜ਼ਲਟ ਸੀ ਚੰਗਾ ਸੀ ਬੁਰਾ ਸੀ ਇਹ ਕੋਈ ਜ਼ਿਆਦਾ ਮੈਟਰ ਨਹੀਂ ਕਰੂਗਾ ਆਪਣੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਤਾਂ ਉਹ ਅੱਗੇ ਆਪਣੀ ਮੰਜ਼ਿਲ ਨੂੰ ਦੇਖਣ ਅੱਗੇ ਦਾ ਰਸਤਾ ਦੇਖਣ ਤੇ ਇਸ ਜ਼ਿਆਦਾ ਨਿਰਾਸ਼ ਨਾ ਹੋਣ। ਅੱਜ ਇੱਕ ਲੜਕੀ ਹੋਣ ਦੇ ਨਾਤੇ ਕਿ ਵੀ ਅਸਰ ਜਿਹੜਾ ਇਸ ਸਮਾਜ ਚ ਭੇਦਭਾਵ ਦੇਖਿਆ ਜਾਂਦਾ ਤੁਹਾਨੂੰ ਕੀ ਕਿਸ ਤਰ੍ਹਾਂ ਦਾ ਕਦੀ ਫੀਤ ਹੋਇਆ ਹੋਇਆ ਵੀ ਕੋਈ ਫਰਕ ਪਾਇਆ ਨਹੀਂ ਸਰ ਮੇਰੇ ਨਾਲ ਕਦੇ ਵੀ ਕੋਈ ਭੇਦਭਾਵ ਇਸ ਤਰ੍ਹਾਂ ਦਾ ਨਹੀਂ ਹੋਇਆ ਮਤਲਬ ਜਿੰਨਾ ਜ਼ਿਆਦਾ ਮੇਰੇ ਪੇਰੈਂਟਸ ਸਪੋਰਟ ਮੇਰੇ ਬ੍ਰਦਰ ਨੂੰ ਕਰਦੇ ਨੇ ਉਹਨਾਂ ਮੈਨੂੰ ਕਰਦੇ ਨੇ ਮੈਨੂੰ ਉਹਨਾਂ ਨਾਲੋਂ ਜ਼ਿਆਦਾ ਭਾਵੇਂ ਕਰਦੇ ਨੇ ਪਰ ਉਹਦਾਂ ਘਟਕਦੇ ਵੀ ਨਹੀਂ ਕਰਦੇ ਬਹੁਤ ਵਧੀਆ ਲੱਗ ਰਿਹਾ ਬਹੁਤ ਖੁਸ਼ੀ ਹੋ ਰਹੀ ਹੈ ਕਿ ਹਨਾ ਜਿਵੇਂ ਨੇ ਜਿਹਦਾ ਸਥਾਨ ਹਾਸਲ ਕੀਤਾ ਕਿਉਂਕਿ ਸਾਡੇ ਸਾਰਿਆਂ ਦਾ ਮਾਨ ਬਧਾਇਆ ਹੈ ਕਿਨੀਕ ਵੇਧ ਕਰਦੀ ਸੀ ਜਾਂ ਮਤਲਬ ਕਦੇ ਲੋੜ ਪਈ ਕਹਿਣ ਦੀ ਵੀ ਪੜ ਲੈ ਨਹੀਂ ਸਰ ਜਦੋਂ ਤੱਕ ਹੁੰਦੇ ਕੋਈ ਇੰਨੀ ਵੱਡੀ ਹੋ ਗਈ ਪਲੱਸ 10 ਮੈਨੂੰ ਕਰੇ ਵੀ ਜਰੂਰਤ ਨਹੀਂ ਗਈ ਕਿ ਬੇਟਾ ਬੁੱਕੋ ਛਾ ਲੋ ਇਹ ਜਰੂਰਤ ਕਹਿਣਾ ਬੇਟਾ ਬੁੱਕ ਰੱਖ ਦੋ ਬਹੁਤ ਟਾਈਮ ਹੋ ਗਿਆ ਹੈ ਨਾ ਕੜਦੇ ਹੋਏ ਕਿ ਹੁਣ ਸੋ ਜੋ ਸੁਬਾ ਉਠਾ ਦਾਂਗੇ ਇੰਨਾ ਕਿ ਮੈਨੂੰ ਕਹਿੰਦਾ ਰਹਿੰਦਾ ਸੀ ਬੁੱਕ ਰੱਖ ਦੋ ਅਦਰਵਾਈਜ਼ ਇਹ ਬੁੱਕ ਨਾਲ ਫਿਰ ਸ਼ਾਇਦ ਇਹਨੂੰ ਪਿਆ ਗਈ ਸੀ ਮੈਂ ਪੜਾਂ ਅਬ ਇਹ ਐਫਸੀ ਕਰਨ ਦੀ ਗੱਲ ਆ ਗਈ ਹੈ ਬੜੀ ਤਿਆਰੀ ਵੀ ਲੱਗਦੀ ਹੈ ਬੜਾ ਪੈਸੇ ਵੀ ਲੱਗਦੇ ਕਿ ਤਰੀਕੇ ਨਾਲ ਦੇਖਦੇ ਆਂ ਨੇ ਸਰ ਸਹਿਯੋਗ ਸਾਡੇ ਵੱਲੋਂ ਪੂਰਾ ਹੈ ਜਿਸ ਤਰ੍ਹਾਂ ਦੀ ਇਹ ਬਾਨਾ ਚਾਹੁੰਦੀ ਹੈ ਅਸੀਂ ਪੂਰਾ ਸਹਿਯੋਗ ਦੇਵਾਂਗੇ ਬੱਚੇ ਦੀ ਮਿਹਨਤ ਹੈ ਅੱਗੇ ਬੱਚੇ ਦਾ ਲਾਭ ਹੈ ਕਿ ਉਹਨੂੰ ਕਿਸ ਤਰ੍ਹਾਂ ਦਾ ਮਿਲਦਾ ਹੈ ਲੇਕਿਨ ਸਾਡੇ ਵੱਲੋਂ ਪੂਰਾ ਸਹਿਯੋਗ ਹੈ ਪੂਰ ਮਾਪੇ ਵੀ ਨਹੀਂ ਜਿਹੜੇ ਬੱਚਿਆਂ ਨੂੰ ਸੁਣ ਨਹੀਂ ਲੰਦੇ ਜਾਂ ਮਤਲਬ ਕਿਤੇ ਨਾ ਕਿਤੇ ਕੁੜੀਆਂ ਨੂੰ ਜਿਹੜਾ ਪਿੱਛੇ ਰੱਖ ਕੇ ਚਾਉਂਦੇ ਆ ਉਹਨਾਂ ਨੂੰ ਕੀਤ ਨਹੀਂ ਹਾਂ ਦੇਵਾਂਗੇ ਸਰ ਮੈਂ ਉਹਨਾਂ ਨੂੰ ਕਹੂੰਗੀ ਕਿ ਬੱਚਿਆ ਚਾਹੀਏ ਬੇਟਾ ਹੈ ਚਾਹੀਏ ਬੇਟੀ ਉਹਨਾਂ ਨੂੰ ਉਡਾਨ ਦਿਓ ਪੜਾਓ ਉਹਨਾਂ ਨੂੰ ਹਨ ਆਪਣੇ ਪੈਰਾਂ ਤੇ ਖੜੇ ਹੋਣ ਦੋ ਮਾਪੂਰ ਪੂਰ ਸਪੋਰਟ ਪੇਰੈਂਟਸ ਨੂੰ ਕਰਨੀ ਚਾਹੀਦੀ ਹੈ ਚਾਹੇ ਉਹ ਬੇਟਾ ਹੋਵੇ ਜਾਂ ਧੀ। ਅੱਜ ਜਿਵੇਂ ਬੇਟੀਆਂ ਹਮੇਸ਼ਾ ਮਾਣ ਵਧਾਉਂਦੀਆਂ ਨੇ ਮਾਪਿਆਂ ਦਾ। ਸਾਡੀ ਬੇਟੀ ਨੇ ਨਹੀਂ ਸਾਡਾ ਸਿਰ ਉੱਚਾ ਕੀਤਾ ਸੀ ਤੇ ਪੂਰੇ ਮਾਨਸਾ ਜ਼ਿਲ੍ਹੇ ਦਾ ਪੰਜਾਬ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਹੈ। ਸਾਨੂੰ ਬਹੁਤ ਖੁਸ਼ੀ ਆ ਬਹੁਤ ਜ਼ਿਆਦਾ ਖੁਸ਼ੀ ਹੋਈ। ਬੇਟੀ ਗਿੰਦੀ ਇਹ ਵੀ ਆਈਐਸ ਬਣਨਾ ਹੈ ਤੇ ਉਹਦੇ ਲਈ ਫਿਰ ਸਪੋਰਟ ਪੂਰ ਸਪੋਰਟ ਆਈ ਸਾਡੇ ਵੱਲੋਂ। ਬਾਕੀ ਇਹਦੀ ਜਿਹੜੀ ਹੈ ਨਾ ਡੈਡੀਕੇਸ਼ਨ ਇਨੂੰ ਉਹ ਅੱਗੇ ਲੈ ਜਾ ਰਹੀ ਹੈ ਇਹ ਆਪਣੇ ਕੰਮ ਪ੍ਰਤੀ ਬਹੁਤ ਸਮਰਪਿਤ ਆ ਤੇ ਅਸੀਂ ਹਮੇਸ਼ਾ ਇਹਨੂੰ ਕਦੇ ਵੀ ਹੋਰ ਕਿਸੇ ਕੰਮ ਨੂੰ ਕਿਹਾ ਨਹੀਂ ਆ ਜਿਵੇਂ ਅਰਸ਼ ਆ ਕਰ ਲਾ ਉਹ ਕਰ ਲਾ ਹਨਾ ਜੋ ਪੜ੍ਹਦੀ ਆ ਤਾਂ ਪੜ ਰਹੀ ਆ ਅਸੀਂ ਬਿਲਕੁਲ ਵੀ ਉਹਨੂੰ ਡਿਸਟਰਬ ਨਹੀਂ ਕੀਤਾ ਕਦੇ ਬਲਕਿ ਉਹਨੂੰ ਜਿੰਨਾ ਹੋ ਸਕਦਾ ਅਸੀਂ ਉਹਦਾ ਸਹਿਯੋਗ ਕੀਤਾ ਇੱਕ ਛੋਟੇ ਕਸਬੇ ਵਿੱਚ ਜੋਗੇ ਤੋਂ ਅਸਨੇਪੀ ਕੀ ਆਗੇ ਪੜਨਾ ਅਤੇ ਜਿਹੜੇ ਵੱਡੇ ਵੱਡੇ ਪੈਸੇ ਖਰਚਦੇ ਆ ਬੱਚਿਆਂ ਤੇ ਉਹਦੇ ਮੁਕਾਬਲੇ 'ਚ ਅਸੀਂ ਨੇ ਮਿਹਨਤ ਇੰਨੀ ਕੀਤੀ ਹੈ ਤੁਹਾਨੂੰ ਕਿਵੇਂ ਲੱਗਦਾ ਵੀ ਅਰਸ਼ ਸ਼ੁਰੂ ਤੋਂ ਹੀ ਇਹੇ ਚਿੰਗਾਰੀ ਸੀ ਇਹਦੇ ਵਿੱਚ ਜਾਂ ਕੋਈ ਹੋਰ ਤੁਸੀਂ ਮਦਦ ਕੀਤੀ ਹੈ ਤਾਂ ਨਹੀਂ ਸ਼ੁਰੂ ਤੋਂ ਹੀ ਸੀ ਸ਼ੁਰੂ ਤੋਂ ਹੀ ਪਹਿਲਾਂ ਜਿਹੜਾ ਲੋਕਲ ਉੱਥੇ ਸਰਬਿਤਕਾਰੀ ਸਕੂਲ ਸੀਗਾ ਉੱਥੇ 10ਵੀਂ ਤੱਕ ਪੜ੍ਹੀ ਆ ਉੱਥੇ ਵੀ ਹਮੇਸ਼ਾ ਪਹਿਲੀ ਪੁਜੀਸ਼ਨ ਤੇ ਆਉਂਦੀ ਰਹੀ ਆ ਤੇ 10ਵੀਂ ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚੋਂ ਮੈਰਿਟ ਦੇ ਵਿੱਚ ਆਈ ਸੀ ਤੇ ਉਦੋਂ ਇਹਨੂੰ ਥੋੜਾ ਜਿਹਾ ਹੈਗਾ ਸੀਗਾ ਦੁੱਖ ਹੋਇਆ ਵੀ ਮੇਰਾ ਹੋਰ ਵਧੀਆ ਨੰਬਰ ਆ ਸਕਦੇ ਸੀ ਪਰ ਇਸ ਵਾਰ ਇਹਨੇ ਜਿੰਨਾ ਐਕਸਪੈਕਟ ਕੀਤਾ ਸੀ ਉਦੋਂ ਉਦੋਂ ਵਧੀਆ ਮਿਲਿਆ ਇਹਨੂੰ ਰਿਜ਼ਲਟ ਤੇ ਇਸ ਗੱਲ ਦੀ ਸਾਨੂੰ ਬਹੁਤ ਸੱਲੀ ਵੀ ਹੈ ਖੁਸ਼ੀ ਵੀ ਹੈ ਹਾਂ ਇਸ ਲਈ ਸਿਰਫ ਬੱਚੀ ਕੋ ਔਰ ਬੱਚੀ ਦੇ ਮਾਤਾ-ਪਿਤਾ ਕੋ ਆਜੀ ਆਪਕੋ मेरी तरफ से प्रबंध समिति की तरफ से बहुत बहुत बधाई सर किस तरह लग रहा जो तो बच्ची है तो को पढ़ती थी भी मैं जो भी तो आती थी ये जी जी उम्मीद थी कि अब से ही हाँ हर पोजिशन हासिल करेगी या ल, भाई बाई लाख है नहीं डेफिनेटली हम लोगों को ये फर्स्ट पोजीशन की होप थी कि पूरे पंजाब में इसकी फर्स्ट पोजीशन आएगी थर्ड पोजीशन आई लेकिन न, ये हमारे लिए भी फर्स्ट पोजिशन ही है होर बच्चे कि लगता भी की मैसेज देना चाहोगे जिस तरह अर्स ने एक छोटे कस्बे जो एडी पोजिशन हासिल की थी है हो की देना बच्ची की कड़ी मेहनत अनुशासन में रहना और अपने काम में लगन रखना ये बच्ची के गुण है जिनके कारण जो है ये बच्ची जो है प्रथम स्थान पर रही है तो थर्ड विद्यालय में और थर्ड पोजिशन जो पूरे पंजाब में रही है